ਸਤਿ ਸ੍ਰੀ ਅਕਾਲ ਦੋਸਤੋ, inqlabi sada rahh ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਿਹੜਾ ਲੇਖ ਪੜ੍ਹਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਸਾਮਰਾਜੀਆਂ ਅੱਗੇ ਵਿਛਣ ਦੀ ਇਬਾਰਤ ਦਾ ਅਗਲਾ ਪੰਨਾ, ਕਿਸਾਨੀ ਦੀ ਤਬਾਹੀ ਲਈ ਭਾਰਤ ਅਮਰੀਕਾ ਮੁਕਤ ਵਪਾਰ ਸੰਧੀ। ਇਹ ਲੇਖ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੱਲੋਂ ਲਿਖਿਆ ਗਿਆ ਹੈ। ਆਓ ਪੜ੍ਹਦੇ ਹਾਂ ਇਹ ਲੇਖ। ਟਰੰਪ ਨੇ ਭਾਰਤ ਸਰਕਾਰ ਨੂੰ ਆਪਣੀ ਮੰਡੀ ਉਸ ਦੇ ਹਵਾਲੇ ਕਰਨ ਲਈ ਕਹਿ ਦਿੱਤਾ ਹੈ, ਜਿਸ ਰਾਹੀਂ ਖੇਤੀ ਖੇਤਰ ਤੇ ਕਾਰਪੋਰੇਟ ਦੇ ਮੁਕੰਮਲ ਕਬਜ਼ਾ ਹੋਣ ਤਰਫ ਵੱਡਾ ਕਦਮ ਪੁੱਟਣ ਦੀ ਤਿਆਰੀ ਹੈ। ਭਾਰਤ ਤੇ ਅਮਰੀਕਾ ਵਿੱਚ ਮੁਫਤ ਵਪਾਰ ਦੀ ਸੰਧੀ ਦੀ ਜੋ ਚਰਚਾ ਚੱਲ ਰਹੀ ਹੈ, ਇਹ ਸਵਾਲ ਪੈਦਾ ਕਰਦੀ ਹੈ ਕਿ ਭਾਰਤ ਦੀ ਮੰਡੀ ਅਮਰੀਕਾ ਲਈ ਖੋਲ੍ਹਣ ਦੇ ਨਾਲ ਭਾਰਤ ਦੀ ਕਿਸਾਨੀ ਦਾ ਕੀ ਬਣੇਗਾ? ਕੀ ਭਾਰਤ ਸਰਕਾਰ ਅਮਰੀਕੀ ਵਸਤਾਂ ਲਈ ਆਪਣੀ ਮੰਡੀ ਖੋਲ੍ਹ ਦੇਵੇਗੀ? ਕੀ ਭਾਰਤ ਦੇ ਖੇਤੀ ਖੇਤਰ ਵਿੱਚ ਘੁਸਣ ਲਈ ਅਮਰੀਕੀ ਹਾਕਮ ਪਹਿਲੀ ਵਾਰ ਭਾਰਤੀ ਹਾਕਮਾਂ ਤੇ ਦਬਾਅ ਪਾ ਰਹੇ ਹਨ? ਆਓ ਚਰਚਾ ਕਰੀਏ। ਭਾਰਤ ਦੇ ਹਾਕਮ ਖੇਤੀ ਨੂੰ ਸਾਮਰਾਜੀਆਂ ਹਵਾਲੇ ਕਰਨ ਲਈ ਹੁਣ ਤੋਂ ਨਹੀਂ, ਬਲਕਿ ਇਹਨਾਂ ਦੀ ਇਸ ਕਰਤੂਤ ਦਾ ਪੂਰਾ ਇਤਿਹਾਸ ਹੈ, ਜਿਸ ਤੇ ਸੰਖੇਪ ਚਰਚਾ ਨਾਲ ਅਮਿਤ ਸ਼ਾਹ ਦੇ ਸ਼ਬਦਾਂ ਮੁਤਾਬਕ ਕ੍ਰੋਨੋਲੋਜੀ ਸਮਝ ਆ ਜਾਵੇਗੀ। 1947 ਦੀ ਸੱਤਾ ਤਬਦੀਲੀ ਬਾਅਦ ਭਾਰਤ ਨੇ ਅਨਾਜ ਸੰਕਟ ਨੂੰ ਸਿੱਝਣ ਲਈ ਮੁਲਕ ਦੇ ਸਥਾਨਕ ਹਾਲਾਤ ਤੇ ਲੋੜਾਂ ਮੁਤਾਬਕ ਨੀਤੀ ਅਪਣਾਉਣ ਦੀ ਬਜਾਏ ਸਾਮਰਾਜੀ ਅਮਰੀਕਾ ਅੱਗੇ ਅਨਾਜ ਲਈ ਹੱਥ ਅੱਡੇ, ਜਿੱਥੋਂ ਅਮਰੀਕੀ ਹਾਕਮਾਂ ਨੇ ਅਨਾਜ ਦੇਣ ਦੇ ਨਾਲ ਸਹਿਜੇ ਸਹਿਜੇ ਭਾਰਤ ਦੀ ਖੇਤੀ ਖੋਜ, ਭਾਰਤੀ ਨੀਤੀਆਂ ਤੇ ਨਿਯੁਕਤੀਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਭਾਰਤ ਦਾ ਖੇਤੀ ਮੰਤਰੀ ਕੌਣ ਹੋਵੇ, ਇੱਥੋਂ ਤੱਕ ਅਮਰੀਕਾ ਨੇ ਆਪਣਾ ਹੱਥ ਪਾਉਣਾ ਸ਼ੁਰੂ ਕਰ ਦਿੱਤਾ, ਜੋ ਸਿੱਟੇ ਵਜੋਂ ਹਰੇ ਇਨਕਲਾਬ ਦੇ ਸਾਮਰਾਜੀ ਖੇਤੀ ਮਾਡਲ ਦੇ ਰੂਪ ਵਿੱਚ ਪ੍ਰਗਟ ਹੋਇਆ। ਇਸ ਨੂੰ ਕਿਸਾਨੀ ਸੰਕਟ ਦਾ ਹੱਲ ਬਣਾ ਕੇ ਪੇਸ਼ ਕੀਤਾ ਗਿਆ, ਪਰੰਤੂ ਇਸ ਨੇ ਕਿਸਾਨ ਨੂੰ ਹੋਰ ਗਹਿਰੀ ਖੱਡ 'ਚ ਧੱਕ ਦਿੱਤਾ। ਕਰਜ਼ੇ ਤੇ ਖੁਦਕੁਸ਼ੀਆਂ ਕਿਸਾਨੀ ਵਿਹੜਿਆਂ 'ਚ ਆਮ ਗੱਲ ਹੋ ਗਈ। ਇਸ ਕਿਸਾਨੀ ਸੰਕਟ ਨੂੰ ਜਰਬਾਂ ਉਸ ਤੋਂ ਬਾਅਦ ਨਵੀਂ ਆਰਥਿਕ ਨੀਤੀ ਨੇ 1991 ਵਿੱਚ ਅਤੇ 1992 ਵਿੱਚ ਡੰਕਲ ਖਰੜੇ ਨੇ ਦਿੱਤੀਆਂ। ਅਮਰੀਕਨ ਫਾਰਮਰ ਲੌਬੀ ਆਪਣੀ ਵਾਧੂ ਪੈਦਾਵਾਰ ਨੂੰ ਪਛੜੇ ਮੁਲਕਾਂ 'ਚ ਸੁੱਟਣ ਲਈ ਪੱਬਾਂ ਭਾਰ ਸੀ। ਅਮਰੀਕੀ ਫਾਰਮਰ ਲਾਬੀ ਅਤੇ ਯੂਰਪੀ ਫਾਰਮਰ ਲੌਬੀ ਨੂੰ ਡੰਕਲ ਖਰੜਾ ਇੱਕ ਨਿਆਮਤ ਵਜੋਂ ਮਿਲਿਆ ਤੇ ਭਾਰਤ ਵਰਗੇ ਮੁਲਕਾਂ ਨੇ ਆਪਣੀ ਆਰਥਿਕਤਾ ਨੂੰ ਸਾਮਰਾਜੀ ਆਰਥਿਕਤਾ ਦੇ ਨਾਲ ਪੱਕੀ ਤਰ੍ਹਾਂ ਨਰੜ ਦਿੱਤਾ। ਇਹ ਡੰਕਲ ਖਰੜਾ ਹੀ ਸੀ ਜਿਸ ਨੇ 1995 ਵਿੱਚ ਗੈਟ ਦੀ ਜਗ੍ਹਾ ਵਿਸ਼ਵ ਵਪਾਰ ਸੰਸਥਾ ਦਾ ਰੂਪ ਲਿਆ ਤੇ ਸਿੱਟੇ ਵਜੋਂ ਭਾਰਤ ਸਰਕਾਰ ਨੇ ਖੇਤੀਬਾੜੀ ਮੰਡੀਕਰਨ ਦੇ ਉਦਾਰੀਕਰਨ ਤੇ ਨਿੱਜੀਕਰਨ ਲਈ ਵੱਖੋ ਵੱਖਰੇ ਢੰਗ ਅਪਣਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਢੰਗਾਂ ਚੋਂ ਹੀ ਭਾਰਤ ਅਮਰੀਕਾ ਮੁਕਤ ਵਪਾਰ ਸੰਧੀ ਤੇ ਪਹੁੰਚਣਾ ਇੱਕ ਢੰਗ ਹੈ। ਪਹਿਲਾਂ ਕੀ ਕੀ ਹੋਇਆ, ਆਓ ਜਰਾ ਦੇਖੀਏ।
1991 ਤੋਂ ਬਾਅਦ ਭਾਰਤ ਸਰਕਾਰ ਨੇ ਉਦਾਰੀਕਰਨ ਦੀਆਂ ਨੀਤੀਆਂ ਲਾਗੂ ਕਰਨ ਲਈ 1993 ਵਿੱਚ ਖੇਤੀ ਵਸਤਾਂ ਦੇ ਭਵਿੱਖੀ ਵਪਾਰ ਦੀ ਸਥਿਤੀ ਨੂੰ ਜਾਣਨ ਲਈ ਕਾਵਰਾ ਕਮੇਟੀ ਦਾ ਗਠਨ ਕੀਤਾ। ਕਾਵਰਾ ਕਮੇਟੀ ਦੀਆਂ ਸਿਫਾਰਸ਼ਾਂ ਮੁਤਾਬਕ 17 ਖੇਤੀਬਾੜੀ ਵਸਤਾਂ ਦੀ ਭਵਿੱਖੀ ਵਪਾਰ ਲਈ ਸਹਿਮਤੀ ਦਿੱਤੀ ਗਈ। ਸਰਕਾਰ ਨੇ ਨਰਮਾ, ਕਪਾਹ, ਪਟਸਨ ਦੀਆਂ ਵਸਤਾਂ ਦੇ ਭਵਿੱਖੀ ਵਪਾਰ ਸੰਬੰਧੀ ਐਲਾਨ ਕਰ ਦਿੱਤਾ। ਇਸ ਕਮੇਟੀ ਦਾ ਵਿਚਾਰ ਸੀ ਕਿ ਸਾਰੀਆਂ ਅਤੇ ਜ਼ਿਆਦਾਤਰ ਵਸਤਾਂ ਨੂੰ ਭਵਿੱਖੀ ਵਪਾਰ ਦੀ ਸੂਚੀ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ, ਤਾਂ ਕਿ ਘਰੇਲੂ ਮੰਡੀ ਨੂੰ ਅੰਤਰਰਾਸ਼ਟਰੀ ਮੰਡੀ ਨਾਲ ਜੋੜਿਆ ਜਾ ਸਕੇ। ਖੇਤੀਬਾੜੀ ਮੰਡੀਕਰਨ ਸੁਧਾਰਾਂ ਦੇ ਸਬੰਧ ਵਿੱਚ ਸ਼ੰਕਰ ਲਾਲ ਗੁਰੂ ਦੀ ਪ੍ਰਧਾਨਗੀ ਹੇਠ ਵੀ ਇੱਕ ਕਮੇਟੀ ਬਣੀ। ਇਸ ਕਮੇਟੀ ਨੇ ਆਪਣੀ ਰਿਪੋਰਟ 10 ਅਪ੍ਰੈਲ 2001 ਨੂੰ ਖੇਤੀਬਾੜੀ ਮੰਤਰਾਲਿਆਂ ਦੇ ਕੇਂਦਰੀ ਮੰਤਰੀ ਸ਼੍ਰੀ ਨਿਤੀਸ਼ ਕੁਮਾਰ ਨੂੰ ਸੌਂਪੀ, ਜਿਸ ਵਿੱਚ ਸਿਫਾਰਸ਼ ਕੀਤੀ ਗਈ ਕਿ ਮੌਜੂਦਾ ਸਮੇਂ ਸਿਰਫ ਸੂਬਾ ਸਰਕਾਰਾਂ ਦੁਆਰਾ ਹੀ ਮੰਡੀਆਂ ਨੂੰ ਸਥਾਪਿਤ ਅਤੇ ਨਿਯੰਤਰਿਤ ਕੀਤਾ ਜਾਂਦਾ ਹੈ। ਇਸ ਕਮੇਟੀ ਦੀ ਸਿਫਾਰਸ਼ ਮੁਤਾਬਕ ਕੋਈ ਵੀ ਵਿਅਕਤੀ ਵਿਸ਼ੇਸ਼ ਮੰਡੀ ਦੀ ਸਥਾਪਨਾ ਕਰ ਸਕਦਾ ਹੋਵੇ। ਨਿੱਜੀ ਖੇਤਰ, ਕਾਰਪੋਰੇਟ ਘਰਾਣੇ ਨੂੰ ਵੀ ਬੰਧਨਹੀਨ ਅਤੇ ਪ੍ਰਤੀਯੋਗੀ ਵਪਾਰ ਲਈ ਉਤਸ਼ਾਹਤ ਕਰਨ ਅਤੇ ਮੰਡੀ ਵਿਕਸਿਤ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਕਾਨੂੰਨੀ ਰੋਕਾਂ ਕਾਰਨ ਪ੍ਰਤੀਯੋਗੀ ਮੰਡੀ ਢਾਂਚਾ ਵਿਕਸਿਤ ਨਹੀਂ ਹੋਇਆ। ਨਿਯੰਤਰਿਤ ਮੰਡੀਆਂ ਨਾਲ ਸੰਬੰਧਿਤ ਸਾਰੇ ਕਾਨੂੰਨਾਂ ਦੀ ਸਮੀਖਿਆ ਹੋਣੀ ਚਾਹੀਦੀ ਹੈ। ਇਸ ਕਮੇਟੀ ਨੇ ਕਿਹਾ ਕਿ ਜ਼ਰੂਰੀ ਵਸਤਾਂ ਕਾਨੂੰਨ 1955 ਨੂੰ ਰੱਦ ਕਰ ਦੇਣਾ ਚਾਹੀਦਾ ਹੈ। ਕਿਸਾਨਾਂ ਦੁਆਰਾ ਸਿੱਧਾ ਮੰਡੀਕਰਨ ਖੇਤੀਬਾੜੀ ਉੱਪਰ ਮੰਡੀਕਰਨ ਐਕਟ ਤੋਂ ਬਾਹਰ ਹੋਣਾ ਚਾਹੀਦਾ ਹੈ। ਜ਼ਰੂਰੀ ਵਸਤਾਂ Act 1955, Monopolies and Restrictive Trade Act 1969, Pulses, Edible Oil Seeds and Edible Oil Storage Control Order 1977, Agriculture Produce Act 1937, Vegetable Oil Products Order 1947, Prevention of Food Adulterations Act 1954, 1964, 1976, Consumer Protection Act, Cotton Control Order 1986, Milk and Milk Products Order 1992, ਕਿਰਤ ਕਾਨੂੰਨਾਂ ਸਮੇਤ 26 ਕਾਨੂੰਨਾਂ ਦਾ ਜ਼ਿਕਰ ਕੀਤਾ। ਰਿਪੋਰਟ ਦੀ ਸਿਫਾਰਸ਼ ਮੁਤਾਬਕ ਇੱਕ ਦੇਸ਼ ਇੱਕ ਮੰਡੀ ਰਹਿਤ ਉਪਰੋਕਤ ਸਾਰੀਆਂ ਕਾਨੂੰਨੀ ਬੰਦਸ਼ਾਂ ਨੂੰ ਖਤਮ ਕਰਨਾ ਚਾਹੀਦਾ ਹੈ, ਤਾਂ ਕਿ ਖੁੱਲ੍ਹੀ ਮੰਡੀ ਅਤੇ ਪ੍ਰਤੀਯੋਗੀ ਬਣ ਸਕੇ। ਇਸੇ ਗੱਲ ਨੂੰ ਅੱਗੇ ਤੋਰਦਿਆਂ ਇਸੇ ਤਰ੍ਹਾਂ ਯੋਜਨਾ ਕਮਿਸ਼ਨ ਦੀ ਰਿਪੋਰਟ 2001 ਵਿੱਚ ਮੌਂਟੈਕ ਸਿੰਘ ਆਹਲੂਵਾਲੀਆ ਦੀ ਪ੍ਰਧਾਨਗੀ ਤਹਿਤ ਆਈ, ਜਿਸ ਨੇ ਜ਼ਰੂਰੀ ਵਸਤਾਂ ਕਾਨੂੰਨ ਰੱਦ ਕਰਨ, ਖੇਤੀਬਾੜੀ ਉਪਜ ਤੇ ਮੰਡੀਕਰਨ ਕਮੇਟੀ ਕਾਨੂੰਨ ਤਹਿਤ ਲਗਾਈਆਂ ਬੰਦਸ਼ਾਂ ਨੂੰ ਖਤਮ ਕਰਨ ਅਤੇ ਖੇਤੀਬਾੜੀ ਵਸਤਾਂ ਲਈ ਭਵਿੱਖੀ ਵਪਾਰ ਦੀ ਆਗਿਆ ਦੇਣ ਦੀ ਸਿਫਾਰਸ਼ ਕੀਤੀ।
ਭਾਰਤ ਸਰਕਾਰ ਨੇ ਖੇਤੀਬਾੜੀ ਮੰਤਰਾਲੇ ਨੇ 2004 ਵਿੱਚ ਰਾਸ਼ਟਰੀ ਕਮਿਸ਼ਨ ਬਣਾਇਆ, ਜਿਸ ਨੂੰ ਆਮ ਬੋਲਚਾਲ ਵਿੱਚ ਸਵਾਮੀਨਾਥਨ ਕਮਿਸ਼ਨ ਕਿਹਾ ਜਾਂਦਾ ਹੈ। ਸਵਾਮੀਨਾਥਨ ਕਮਿਸ਼ਨ, ਜਿਸ ਬਾਰੇ ਬਹੁਤ ਸਾਰੇ ਕਿਸਾਨਾਂ ਤੇ ਕਿਸਾਨ ਜਥੇਬੰਦੀਆਂ 'ਚ ਕੁਝ ਭੁਲੇਖੇ ਪਾਏ ਜਾਂਦੇ ਹਨ। ਇਸ ਕਮਿਸ਼ਨ ਨੇ C2 plus 50% ਫਾਰਮੂਲੇ ਤੋਂ ਇਲਾਵਾ ਬਹੁਤ ਕੁਝ ਕਿਸਾਨੀ ਨੂੰ ਬਰਬਾਦ ਕਰਨ ਵਾਲਾ ਵੀ ਸੁਝਾਇਆ ਹੈ। ਸਵਾਮੀਨਾਥਨ ਕਮਿਸ਼ਨ ਦੇ ਅਨੁਸਾਰ ਜ਼ਰੂਰੀ ਵਸਤਾਂ ਕਾਨੂੰਨ ਨੂੰ ਮੁਅੱਤਲ ਕਰ ਦੇਣਾ ਚਾਹੀਦਾ ਹੈ। ਜੇ ਕੋਈ ਅਚਨਚੇਤ ਸਥਿਤੀ ਬਣਦੀ ਹੈ ਤਾਂ ਇੱਕ ਵਸਤੂ ਲਈ ਇੱਕ ਸਮੇਂ ਲਈ ਇੱਕ ਨਿਰਧਾਰਤ ਖੇਤਰ 'ਚ ਸਰਕਾਰ ਆਦੇਸ਼ ਦੇ ਕੇ ਪੂਰਵ ਅਵਸਥਾ ਵਿੱਚ ਲਿਆ ਸਕਦੀ ਹੈ। ਇਸ ਤੋਂ ਇਲਾਵਾ ਸਵਾਮੀਨਾਥਨ ਬਾਕੀ ਕਮਿਸ਼ਨਾਂ ਦੀ ਤਰ੍ਹਾਂ ਖੇਤੀਬਾੜੀ ਉਪਜ ਮੰਡੀਕਰਨ ਕਾਨੂੰਨ ਵਿੱਚ ਸੋਧਾਂ ਤੇ ਇਕਰਾਰਨਾਮਾ ਖੇਤੀ ਦੀ ਪ੍ਰੋੜਤਾ ਕਰਦਾ ਹੈ। ਸਵਾਮੀਨਾਥਨ ਕਮਿਸ਼ਨ ਨੇ ਇਹ ਵੀ ਸਿਫਾਰਸ਼ ਕੀਤੀ ਹੈ ਕਿ ਖੇਤੀਬਾੜੀ ਨੂੰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚੋਂ ਕੱਢ ਕੇ ਸਮਵਰਤੀ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ। ਕਿਸਾਨੀ ਦੀ ਬਰਬਾਦੀ ਦੀ ਇਬਾਰਤ ਲਿਖਣ 'ਚ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਜ਼ਿਕਰ ਨਾ ਕੀਤਾ ਜਾਵੇ ਤਾਂ ਇਹ ਉਸ ਵਿਛੜੀ ਰੂਹ ਨਾਲ ਅਨਿਆਂ ਹੋਵੇਗਾ। ਡਾਕਟਰ ਮਨਮੋਹਨ ਸਿੰਘ ਨੇ 9 ਅਪ੍ਰੈਲ 2005 ਨੂੰ ਖੇਤੀਬਾੜੀ ਸੰਮੇਲਨ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਸਾਡੀ ਸਰਕਾਰ ਦਾ ਇੱਕ ਮਹੱਤਵਪੂਰਨ ਵਾਅਦਾ ਹੈ ਕਿ ਸਾਰੀਆਂ ਵਸਤਾਂ ਤੇ ਸੇਵਾਵਾਂ ਲਈ ਦੇਸ਼ ਦੀ ਘਰੇਲੂ ਮੰਡੀ ਨੂੰ ਜੋੜਨਾ। ਹੁਣ ਸਮਾਂ ਆ ਗਿਆ ਹੈ ਕਿ ਪੂਰੇ ਦੇਸ਼ ਵਿੱਚ ਖੇਤੀਬਾੜੀ ਲਈ ਸਾਂਝੀ ਮੰਡੀ ਅਤੇ ਇੱਕ ਮੰਡੀ ਨਿਰਧਾਰਤ ਕਰੀਏ। ਸਾਨੂੰ ਹੌਲੀ-ਹੌਲੀ ਅੰਦਰੂਨੀ ਨਿਯੰਤਰਣ ਅਤੇ ਬੰਦਸ਼ਾਂ ਨੂੰ ਖਤਮ ਕਰਨਾ ਚਾਹੀਦਾ ਹੈ। ਅਸੀਂ ਕਿਸਾਨ ਅਤੇ ਗੈਰ ਸਰਕਾਰੀ ਸੰਸਥਾਵਾਂ, ਸਹਿਕਾਰੀ ਕੰਪਨੀਆਂ ਤੇ ਨਿੱਜੀ ਕੰਪਨੀਆਂ ਦੇ ਵਿਚਕਾਰ ਸਿੱਧੀ ਖਰੀਦ ਦੇ ਪ੍ਰਬੰਧ ਨੂੰ ਬਣਾਉਣਾ ਚਾਹੁੰਦੇ ਹਾਂ। ਇਸ ਤੋਂ ਅੱਗੇ ਇੱਕ ਹੋਰ ਅਹਿਮ ਰਿਪੋਰਟ, ਜੋ ਅਗਸਤ 2014 ਨੂੰ ਭਾਰਤੀ ਖੁਰਾਕ ਨਿਗਮ ਵਿੱਚ ਤਬਦੀਲੀਆਂ ਕਰਨ ਲਈ ਸ਼ਾਂਤਾ ਕੁਮਾਰ ਦੀ ਪ੍ਰਧਾਨਗੀ ਹੇਠ ਕਮੇਟੀ ਬਣਾਈ ਗਈ। ਇਸ ਕਮੇਟੀ ਨੇ 2015 ਵਿੱਚ ਆਪਣੀ ਰਿਪੋਰਟ ਭਾਰਤ ਸਰਕਾਰ ਨੂੰ ਸੌਂਪੀ। ਇਸ ਦੀਆਂ ਮੁੱਖ ਸਿਫਾਰਸ਼ਾਂ ਇਹ ਸਨ ਕਿ 67% ਆਬਾਦੀ ਜਨਤਕ ਵੰਡ ਪ੍ਰਣਾਲੀ ਦੇ ਅਧੀਨ ਆਉਂਦੀ ਹੈ, ਇਹ ਘਟਾ ਕੇ 40% ਕਰ ਦੇਣੀ ਚਾਹੀਦੀ ਹੈ। 10 ਲੱਖ ਤੋਂ ਉੱਪਰ ਜਨਸੰਖਿਆ ਵਾਲੇ ਸ਼ਹਿਰਾਂ ਵਿੱਚ ਜਨਤਕ ਵੰਡ ਪ੍ਰਣਾਲੀ ਵਿੱਚ ਨਕਦੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਸਰਕਾਰ ਨੂੰ ਖਾਦ ਖੇਤਰ ਨੂੰ ਗੈਰ ਨਿਯੰਤਰਿਤ ਕਰ ਦੇਣਾ ਚਾਹੀਦਾ ਹੈ। ਭਾਰਤੀ ਖੁਰਾਕ ਨਿਗਮ ਨੂੰ ਭੰਗ ਕਰਕੇ ਭੋਜਨ ਪ੍ਰਬੰਧਨ ਪ੍ਰਬੰਧ ਏਜੰਸੀ ਬਣਾਉਣੀ ਚਾਹੀਦੀ ਹੈ। ਸਰਕਾਰ ਨੂੰ ਘੱਟੋ ਘੱਟ ਸਮਰਥਨ ਮੁੱਲ ਨੀਤੀ ਨੂੰ ਮੁੜ ਵਿਚਾਰਨਾ ਚਾਹੀਦਾ ਹੈ। 23 ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਦੀ ਘੋਸ਼ਣਾ ਕਰਨ ਦਾ ਕੋਈ ਮਤਲਬ ਨਹੀਂ। ਹੁਣ ਇਸ ਸਾਰੀ ਕਾਰਗੁਜ਼ਾਰੀ ਨੂੰ ਸਮਝ ਕੇ ਹੀ ਭਾਰਤੀ ਹਾਕਮਾਂ ਦੁਆਰਾ ਟਰੰਪ ਦੇ ਦਬਕੇ ਅੱਗੇ ਲਿਫ ਜਾਣਾ ਭਲੀ ਭਾਂਤ ਸਮਝ ਆ ਸਕਦਾ ਹੈ।
ਸੰਸਾਰ ਸਥਿਤੀ ਤੇ ਅਮਰੀਕਾ। ਡੰਕਲ ਖਰੜਾ ਤੇ ਇਸ ਦੇ ਆਧਾਰ ਤੇ ਵਿਸ਼ਵ ਵਪਾਰ ਸੰਗਠਨ ਦਾ ਬਣਨਾ ਇੱਕ ਵਿਸ਼ੇਸ਼ ਰਾਜਨੀਤਿਕ ਸਥਿਤੀ ਦੀ ਪੈਦਾਵਾਰ ਸੀ। ਇੱਕ ਧਰੁਵੀ ਸੰਸਾਰ ਵਿੱਚ ਸਾਮਰਾਜੀ ਮੁਲਕਾਂ ਨੇ ਵਪਾਰ ਹੀ ਨਹੀਂ, ਸਗੋਂ ਸਨਅਤ, ਖੇਤੀ ਸੇਵਾਵਾਂ, ਬੌਧਿਕ ਜਾਇਦਾਦ ਦੇ ਅਧਿਕਾਰ ਅਤੇ ਵਪਾਰ ਸੰਬੰਧੀ ਨਿਵੇਸ਼ਕਾਰੀ ਕਦਮ ਸਭ ਨੂੰ ਗੈਟ ਸਮਝੌਤੇ ਤਹਿਤ ਲੈ ਆਂਦਾ ਸੀ। ਇਸ ਖਰੜੇ ਦੇ ਆਧਾਰ ਤੇ ਅਪ੍ਰੈਲ 1995 ਵਿੱਚ ਮਰਾਕਸ਼ ਵਿੱਚ ਮੁਲਕ ਮੈਂਬਰਾਂ ਵੱਲੋਂ ਦਸਤਖਤ ਕਰਨ ਤੇ ਸੰਸਾਰ ਵਪਾਰ ਸੰਗਠਨ ਹੋਂਦ ਵਿੱਚ ਆਇਆ। ਪਰ ਹੁਣ ਸੰਸਾਰ ਇੱਕ ਧਰੁਵੀ ਨਾ ਹੋ ਕੇ ਬਹੁ ਧਰੁਵੀ ਬਣ ਗਿਆ ਹੈ, ਜਿਸ ਕਰਕੇ ਵਿਸ਼ਵ ਵਪਾਰ ਸੰਗਠਨ ਇੱਕ ਤਰ੍ਹਾਂ ਖੜੋਤ ਦਾ ਸ਼ਿਕਾਰ ਹੋ ਗਿਆ ਹੈ, ਜਿਸ ਦੀ ਜਗ੍ਹਾ ਦੋ ਪੱਖੀ, ਤਿੰਨ ਪੱਖੀ ਸੰਧੀਆਂ ਲੈਣ ਜਾ ਰਹੀਆਂ ਹਨ। ਪਰ ਇਸ ਦਾ ਮਤਲਬ ਇਹ ਨਹੀਂ ਕਿ ਸਾਮਰਾਜ ਦਾ ਲੁੱਟ ਦਾ ਖਾਸਾ ਬਦਲ ਗਿਆ ਹੈ ਤੇ ਕਿਸਾਨੀ ਨੂੰ ਕੋਈ ਰਾਹਤ ਮਿਲੇਗੀ। ਭਾਰਤੀ ਹਾਕਮ ਹੁਣ ਵੀ ਸਾਮਰਾਜੀਆਂ ਤੋਂ ਬਾਹਰ ਨਹੀਂ ਹਨ। ਇਹ ਅਲੱਗ-ਅਲੱਗ ਸਾਮਰਾਜੀ ਕੈਂਪਾਂ ਨਾਲ ਤਾਲਮੇਲ ਬਣਾ ਕੇ ਚੱਲਣਾ ਚਾਹੁੰਦੇ ਹਨ, ਪਰ ਕਿਸੇ ਵੀ ਤਰ੍ਹਾਂ ਆਜ਼ਾਦਾਨਾ ਖੇਤੀ ਅਤੇ ਸਨਅਤੀ ਨੀਤੀ ਬਣਾਉਣ ਲਈ ਤਿਆਰ ਨਹੀਂ, ਜਿਸ ਲਈ ਇਹ ਲਗਾਤਾਰ ਸਾਮਰਾਜੀ ਮੁਲਕਾਂ ਤੇ ਕਾਰਪੋਰੇਟ ਘਰਾਣਿਆਂ ਦੀ ਹਿੱਤ ਪੂਰਨ ਲਈ ਕੰਮ ਕਰ ਰਹੇ ਹਨ। ਤਿੰਨ ਖੇਤੀ ਕਾਨੂੰਨ ਵੀ ਇਸੇ ਲਈ ਆਏ ਸਨ। ਭਾਰਤ ਤੇ ਅਮਰੀਕਾ ਦੀ ਦੁਵੱਲੀ ਮੁਕਤ ਵਪਾਰ ਸੰਧੀ ਵੀ ਇਸੇ ਸੰਦਰਭ ਵਿੱਚ ਦੇਖੀ ਜਾਣੀ ਚਾਹੀਦੀ ਹੈ। ਵਿਸ਼ਵੀਕਰਨ ਦਾ ਅਲੰਬਰਦਾਰ ਅਮਰੀਕਾ ਇੱਕ ਧਰੁਵੀ ਸੰਸਾਰ ਵਿੱਚ ਵਿਸ਼ਵੀਕਰਨ ਦੀ ਗੱਲ ਕਰਦਾ ਸੀ, ਪਰ ਅੱਜ ਸਾਮਰਾਜੀ ਸੰਸਾਰ ਪ੍ਰਬੰਧ ਬਹੁ ਧਰੁਵੀ ਹੋਣ ਕਰਕੇ ਅਮਰੀਕਾ ਫਸਟ ਦਾ ਨਾਅਰਾ ਦੇ ਕੇ ਟਰੰਪ ਖੁਦ ਵਿਸ਼ਵੀਕਰਨ ਦੇ ਰੱਥ ਨੂੰ ਰੋਕ ਰਿਹਾ ਹੈ। ਅਮਰੀਕਾ ਭਾਰਤ ਨਾਲ ਮੁਕਤ ਵਪਾਰ ਸਮਝੌਤੇ ਤਹਿਤ ਕੀ ਚਾਹੁੰਦਾ ਹੈ? ਕੀ ਅਮਰੀਕਾ ਖੇਤੀ ਵਸਤਾਂ ਪਹਿਲੀ ਵਾਰ ਵੱਡੀ ਪੱਧਰ ਤੇ ਸਾਡੇ ਮੁਲਕ ਵਿੱਚ ਆਉਣਗੀਆਂ ਜਾਂ ਕੁਝ ਹੋਰ ਸਥਿਤੀ ਬਣੇਗੀ? ਬਾਹਰੋਂ ਖੇਤੀ ਵਸਤਾਂ ਪਹਿਲੀ ਵਾਰ ਨਹੀਂ ਆਉਣਗੀਆਂ, ਇਹ ਵਿਸ਼ਵ ਵਪਾਰ ਸੰਸਥਾ ਦੇ ਹੋਂਦ 'ਚ ਆਉਣ ਤੋਂ ਬਾਅਦ ਵੱਡੀ ਪੱਧਰ ਤੇ ਆ ਰਹੀਆਂ ਹਨ। ਪਰ ਹੁਣ ਤਬਾਹੀ ਦੀ ਇਬਾਰਤ ਹੋਰ ਵੱਡੀ ਪੱਧਰ ਤੇ ਲਿਖਣ ਦੀ ਤਿਆਰੀ ਹੈ। ਆਓ ਜ਼ਰਾ ਦੇਖੀਏ ਕਿ ਭਾਰਤ ਕਿਸ ਤਰ੍ਹਾਂ ਬਾਹਰੋਂ ਖੇਤੀ ਉਤਪਾਦ ਵੱਡੀ ਪੱਧਰ ਤੇ ਮੰਗਵਾ ਰਿਹਾ ਹੈ। ਖੁਰਾਕੀ ਤੇਲ 2019 ਵਿੱਚ 9398 ਮਿਲੀਅਨ ਅਮਰੀਕੀ ਡਾਲਰ ਦਾ ਮੰਗਵਾਇਆ ਗਿਆ। 2020 ਵਿੱਚ 9872 ਮਿਲੀਅਨ ਅਮਰੀਕੀ ਡਾਲਰ ਦਾ ਹੋ ਗਿਆ। 2021 ਵਿੱਚ ਇਹ 15,385 ਮਿਲੀਅਨ ਅਮਰੀਕੀ ਡਾਲਰ ਦਾ ਮੰਗਵਾਇਆ ਗਿਆ। 2022 ਵਿੱਚ 21,456 ਮਿਲੀਅਨ ਅਮਰੀਕੀ ਡਾਲਰ ਦਾ, 2023 ਵਿੱਚ 18,406 ਮਿਲੀਅਨ ਅਮਰੀਕਨ ਡਾਲਰ ਦਾ। ਦੂਜੇ ਪਾਸੇ ਕਿਸਾਨਾਂ ਦੇ ਤੇਲ ਬੀਜ ਖਰੀਦਣ ਤੋਂ ਸਰਕਾਰ ਲਗਾਤਾਰ ਆਨਾਕਾਨੀ ਕਰ ਰਹੀ ਹੈ। ਸੂਰਜਮੁਖੀ ਹੇਠ ਪੰਜਾਬ 'ਚ ਹੀ 1990 'ਚ 1 ਲੱਖ ਹੈਕਟੇਅਰ ਰਕਬਾ ਸੀ, ਜੋ 5000 ਹੈਕਟੇਅਰ ਵੀ ਨਹੀਂ ਰਿਹਾ, ਕਿਉਂਕਿ ਵਿਦੇਸ਼ੀ ਖੁਰਾਕੀ ਤੇਲ ਖਰੀਦਣਾ ਭਾਰਤੀ ਹਾਕਮ ਦੀ ਤਰਜੀਹ ਰਹੀ ਹੈ। ਟਰੀ ਨਟਸ, ਜਿਸ ਵਿੱਚ ਬਦਾਮ, ਅਖਰੋਟ, ਕਾਜੂ, ਪਿਸਤਾ ਤੇ ਹੋਰ ਡਰਾਈ ਫਰੂਟ ਆਉਂਦੇ ਨੇ, ਇਹ 2019 ਵਿੱਚ 2426 ਮਿਲੀਅਨ ਅਮਰੀਕਨ ਡਾਲਰ ਦਾ, 2020 ਵਿੱਚ 2246 ਮਿਲੀਅਨ ਅਮਰੀਕਨ ਡਾਲਰ ਦਾ, 2021 ਵਿੱਚ 2486 ਮਿਲੀਅਨ ਅਮਰੀਕਨ ਡਾਲਰ ਦਾ, 2022 ਵਿੱਚ 3546 ਮਿਲੀਅਨ ਅਮਰੀਕਨ ਡਾਲਰ ਦਾ ਅਤੇ 2023 ਵਿੱਚ 2796 ਮਿਲੀਅਨ ਅਮਰੀਕਾ ਡਾਲਰ ਦਾ ਭਾਰਤ ਵਿੱਚ ਮੰਗਵਾਇਆ ਗਿਆ। ਇਸੇ ਤਰ੍ਹਾਂ ਦਾਲਾਂ 2019 ਵਿੱਚ 1400 ਮਿਲੀਅਨ ਅਮਰੀਕਨ ਡਾਲਰ ਦੀਆਂ, 2020 ਵਿੱਚ 1468 ਮਿਲੀਅਨ ਅਮਰੀਕਨ ਡਾਲਰ ਦੀਆਂ, 2021 ਵਿੱਚ 1831 ਮਿਲੀਅਨ ਅਮਰੀਕਨ ਡਾਲਰ ਦੀਆਂ, 2022 ਵਿੱਚ 2035 ਮਿਲੀਅਨ ਅਮਰੀਕਨ ਡਾਲਰ ਦੀਆਂ, 2023 ਵਿੱਚ 2642 ਮਿਲੀਅਨ ਅਮਰੀਕਨ ਡਾਲਰ ਦੀਆਂ ਖਰੀਦੀਆਂ ਗਈਆਂ। ਪਰ ਭਾਰਤ ਸਰਕਾਰ ਤੇ ਸੂਬਾ ਸਰਕਾਰਾਂ ਇਹੀ ਪੈਸਾ ਇਸ ਮੁਲਕ ਦੇ ਕਿਸਾਨ ਨੂੰ ਘੱਟੋ ਘੱਟ ਸਮਰਥਨ ਮੁੱਲ ਤੇ ਦਾਲ ਖਰੀਦ ਕੇ ਨਹੀਂ ਦੇਣਾ ਚਾਹੁੰਦੀਆਂ। ਸ਼ੂਗਰ ਤੇ ਹੋਰ ਸਵੀਟਨਰਸ 2019 ਵਿੱਚ 373 ਮਿਲੀਅਨ ਅਮਰੀਕਨ ਡਾਲਰ ਦਾ, 2020 ਵਿੱਚ 490 ਮਿਲੀਅਨ ਅਮਰੀਕਨ ਡਾਲਰ ਦਾ, 2022 ਵਿੱਚ 195 ਮਿਲੀਅਨ ਅਮਰੀਕਨ ਡਾਲਰ ਦਾ, 2023 ਵਿੱਚ 821 ਮਿਲੀਅਨ ਅਮਰੀਕਨ ਡਾਲਰ ਦਾ ਭਾਰਤ ਆਇਆ। ਮਸਾਲੇ 2019 ਵਿੱਚ 554 ਮਿਲੀਅਨ ਅਮਰੀਕਨ ਡਾਲਰ ਦੇ, 2020 ਵਿੱਚ 575 ਮਿਲੀਅਨ ਅਮਰੀਕਨ ਡਾਲਰ ਦੇ, 2021 ਵਿੱਚ 727 ਮਿਲੀਅਨ ਅਮਰੀਕਨ ਡਾਲਰ ਦੇ, 2022 ਵਿੱਚ 766 ਮਿਲੀਅਨ ਅਮਰੀਕਨ ਡਾਲਰ ਦੇ, 2023 ਵਿੱਚ 810 ਮਿਲੀਅਨ ਅਮਰੀਕਨ ਡਾਲਰ ਦੇ ਭਾਰਤ ਆਏ। ਇਸੇ ਤਰ੍ਹਾਂ ਕਪਾਹ 2019 ਵਿੱਚ 1186 ਮਿਲੀਅਨ ਅਮਰੀਕਨ ਡਾਲਰ ਦੀ, 2020 ਵਿੱਚ 496 ਮਿਲੀਅਨ ਅਮਰੀਕਨ ਡਾਲਰ ਦੀ, 2021 ਵਿੱਚ 475 ਮਿਲੀਅਨ ਅਮਰੀਕਨ ਡਾਲਰ ਦੀ, 2022 ਵਿੱਚ 1320 ਮਿਲੀਅਨ ਅਮਰੀਕਨ ਡਾਲਰ ਦੀ, 2023 ਵਿੱਚ 733 ਮਿਲੀਅਨ ਅਮਰੀਕਨ ਡਾਲਰ ਦੀ ਖਰੀਦੀ ਗਈ। ਤੇ ਦੂਜੇ ਪਾਸੇ ਇਸ ਮੁਲਕ 'ਚ ਇਹ ਫਸਲ ਸਰਕਾਰ ਦੀਆਂ ਨੀਤੀਆਂ ਕਰਕੇ ਫੇਲ ਕੀਤੀ ਜਾ ਰਹੀ ਹੈ। ਪੰਜਾਬ ਵਿੱਚ 7 ਲੱਖ ਹੈਕਟੇਅਰ ਰਕਬਾ ਨਰਮੇ ਕਪਾਹ ਹੇਠ ਸੀ, ਜੋ ਵਿਦੇਸ਼ੀ ਬੀਜਾਂ ਤੇ ਸਰਕਾਰ ਦੀ ਕੁੱਢਰ ਨੀਤੀ ਕਰਕੇ ਅੱਜ 1.50 ਲੱਖ ਹੈਕਟੇਅਰ ਰਹਿ ਗਿਆ ਹੈ। ਇਸੇ ਤਰ੍ਹਾਂ ਤਾਜ਼ੇ ਫਲ 2019 ਵਿੱਚ 378 ਮਿਲੀਅਨ ਅਮਰੀਕਨ ਡਾਲਰ ਦੇ, 2020 ਵਿੱਚ 332 ਮਿਲੀਅਨ ਅਮਰੀਕਨ ਡਾਲਰ ਦੇ, 2021 ਵਿੱਚ 600 ਮਿਲੀਅਨ ਅਮਰੀਕਨ ਡਾਲਰ ਦੇ, 2022 ਵਿੱਚ 579 ਮਿਲੀਅਨ ਅਮਰੀਕਨ ਡਾਲਰ ਦੇ ਤੇ 2023 ਵਿੱਚ 558 ਮਿਲੀਅਨ ਅਮਰੀਕਨ ਡਾਲਰ ਦੇ ਮੰਗਵਾਏ ਗਏ। ਪਰ ਇਸ ਮੁਲਕ ਦੇ ਫਲ ਪੈਦਾ ਕਰਨ ਵਾਲੇ ਕਿਸਾਨ ਦੀ ਧੇਲੇ ਦੀ ਵੀ ਪਰਵਾਹ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਹੋਰ ਜੋ ਖੇਤੀ ਉਤਪਾਦ ਇਹਨਾਂ ਸਾਲਾਂ 'ਚ ਆਇਆ, ਜੇ ਇੱਕ ਇੱਕ ਸਾਲ ਦਾ ਜੋੜ ਲਾ ਕੇ ਦੇਖੀਏ ਤਾਂ 2019 ਦੇ ਵਿੱਚ 22,122 ਮਿਲੀਅਨ ਅਮਰੀਕੀ ਡਾਲਰ ਦਾ ਖੇਤੀ ਉਤਪਾਦ ਬਾਹਰੋਂ ਮੰਗਵਾਇਆ ਗਿਆ, ਜੋ 2020 ਵਿੱਚ 21,317 ਮਿਲੀਅਨ ਅਮਰੀਕਨ ਡਾਲਰ ਦਾ ਅਤੇ 2021 ਵਿੱਚ ਵੱਧ ਕੇ 28,640 ਮਿਲੀਅਨ ਅਮਰੀਕਨ ਡਾਲਰ ਦਾ ਹੋ ਗਿਆ। 2022 ਦੇ ਵਿੱਚ ਇਹੀ ਖੇਤੀ ਉਤਪਾਦ 38,405 ਮਿਲੀਅਨ ਅਮਰੀਕਨ ਡਾਲਰ ਦੇ ਤੇ 2023 ਵਿੱਚ 34,526 ਮਿਲੀਅਨ ਅਮਰੀਕਨ ਡਾਲਰ ਦੇ ਖੇਤੀ ਉਤਪਾਦ ਬਾਹਰੋਂ ਆਏ। ਇਹਨਾਂ ਅੰਕੜਿਆਂ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਗਾ ਸਕਦੇ ਹੋ ਕਿ ਖੇਤੀ ਉਤਪਾਦ ਕਿਸ ਤਰ੍ਹਾਂ ਵੱਡੀ ਪੱਧਰ ਤੇ ਬਾਹਰੋਂ ਮੰਗਵਾਏ ਜਾ ਰਹੇ ਹਨ ਅਤੇ ਦੂਸਰੇ ਪਾਸੇ ਇਸ ਮੁਲਕ ਦੇ ਕਿਸਾਨਾਂ ਦੁਆਰਾ ਪੈਦਾ ਕੀਤੇ ਇਹੀ ਉਤਪਾਦ ਸਰਕਾਰ ਵਾਜਬ ਭਾਅ ਤੇ ਖਰੀਦਣ ਲਈ ਤਿਆਰ ਨਹੀਂ। ਇਹ ਕਿਹੋ ਜਿਹਾ ਰਾਸ਼ਟਰਵਾਦ ਹੈ ਜੋ ਮੁਲਕ ਦੇ ਕਿਸਾਨਾਂ ਨੂੰ ਘੱਟੇ ਰੋਲ ਕੇ ਵਿਦੇਸ਼ਾਂ ਤੋਂ ਵੱਡੀ ਪੱਧਰ ਤੇ ਖੇਤੀ ਉਤਪਾਦ ਮੰਗਵਾ ਰਿਹਾ ਹੈ? ਹੁਣ ਜਦੋਂ ਅਮਰੀਕਾ ਦੇ ਨਾਲ ਟੈਰਿਫ ਵਾਰ ਦੇ ਦੌਰਾਨ ਦੁਵੱਲੀ ਵਪਾਰਕ ਸੰਧੀ ਦੀ ਗੱਲ ਚੱਲ ਰਹੀ ਹੈ, ਤਾਂ ਸਿਰਫ ਅਮਰੀਕਾ ਤੋਂ ਆਉਣ ਵਾਲੇ ਉਤਪਾਦਾਂ ਤੇ ਵੀ ਇੱਕ ਪੰਛੀ ਝਾਤ ਮਾਰ ਲੈਣੀ ਚਾਹੀਦੀ ਹੈ, ਜਿਨ੍ਹਾਂ ਦਾ ਹੜ੍ਹ ਇਸ ਮੁਲਕ ਵਿੱਚ ਵਗਾਉਣ ਲਈ ਟਰੰਪ ਭਾਰਤੀ ਹਾਕਮਾਂ ਦੀ ਕਨਪੱਟੀ ਤੇ ਪਿਸਤੌਲ ਲਾਈ ਖੜ੍ਹਾ ਹੈ। ਜੇਕਰ ਕੱਲੇ-ਕੱਲੇ ਅੰਕੜੇ ਵਿੱਚ ਜਾਣ ਦੀ ਬਜਾਏ ਕੁੱਲ ਜੋੜ ਲਾਉਣਾ ਹੋਵੇ ਤਾਂ ਅਮਰੀਕਾ ਤੋਂ 2019 ਵਿੱਚ 2112 ਮਿਲੀਅਨ ਅਮਰੀਕਨ ਡਾਲਰ ਦਾ ਸਮਾਨ ਆਇਆ। 2020 ਵਿੱਚ 1738 ਮਿਲੀਅਨ ਅਮਰੀਕਨ ਡਾਲਰ ਦਾ ਸਮਾਨ ਆਇਆ। 2021 ਵਿੱਚ 1644 ਮਿਲੀਅਨ ਅਮਰੀਕਨ ਡਾਲਰ ਦਾ ਅਤੇ 2022 ਵਿੱਚ 2416 ਮਿਲੀਅਨ ਅਮਰੀਕਨ ਡਾਲਰ ਦਾ ਤੇ 2023 ਵਿੱਚ 1713 ਮਿਲੀਅਨ ਅਮਰੀਕਨ ਡਾਲਰ ਦਾ ਖੇਤੀ ਉਤਪਾਦ ਭਾਰਤ ਵਿੱਚ ਆਇਆ। ਆਓ ਅੱਗੇ ਚਰਚਾ ਕਰਦੇ ਹਾਂ ਕਿ ਹੁਣ ਟਰੰਪ ਕੀ ਚਾਹੁੰਦਾ ਹੈ। ਟਰੰਪ ਚਾਹੁੰਦਾ ਹੈ ਕਿ ਭਾਰਤੀ ਖੇਤੀ ਮੰਡੀ ਤੱਕ ਉਸ ਦੀ ਪਹੁੰਚ ਵੱਡੇ ਪੱਧਰ ਤੇ ਹੋਵੇ। ਭਾਰਤ ਸਰਕਾਰ ਉਸ ਦੇ ਮੋੜਵੇਂ ਟੈਰਿਫ ਤੋਂ ਬਚਣ ਲਈ ਉਸ ਦੀਆਂ ਕਈ ਸ਼ਰਤਾਂ ਮੰਨਣ ਲਈ ਤਿਆਰ ਹੈ। ਹੁਣ ਤੱਕ ਕ੍ਰੈਨਬੇਰੀ, ਬਦਾਮ, ਅਖਰੋਟ ਅਤੇ ਦਾਲਾਂ ਤੇ 10% ਟੈਰਿਫ ਲਿਆਉਣ ਦਾ ਫੈਸਲਾ ਕੀਤਾ, ਜੋ 30% ਤੋਂ 100% ਤੱਕ ਸੀ। ਇਸ ਤੋਂ ਇਲਾਵਾ ਡੇਅਰੀ ਪ੍ਰੋਡਕਟਸ, ਚੌਲ, ਕਣਕ ਅਤੇ ਮੱਕੀ ਤੋਂ ਵੀ ਟੈਰਿਫ ਘਟਾਉਣ ਦੀ ਵੱਡੇ ਪੱਧਰ ਤੇ ਚਰਚਾ ਹੈ। ਭਾਰਤ ਸਰਕਾਰ ਨੇ ਬਾਰਬਨ ਵਿਸਕੀ ਤੇ ਟੈਰਿਫ 150% ਤੋਂ ਘਟਾ ਕੇ 100% ਤੇ ਲੈ ਆਂਦਾ ਹੈ। ਜਰਾ ਦੇਖੋ, ਜੇਕਰ ਅਨਾਜ ਦੇ ਉੱਪਰੋਂ ਵੀ ਟੈਰਿਫ ਘਟਦਾ ਹੈ ਤਾਂ ਇਸ ਦਾ ਨਤੀਜਾ ਕੀ ਨਿਕਲੇਗਾ। ਉਦਾਹਰਨ ਵਜੋਂ ਜੇਕਰ ਆਪਾਂ ਕਣਕ ਨੂੰ ਹੀ ਲਈਏ ਤਾਂ ਪਿਛਲੇ ਦਿਨੀਂ ਅਮਰੀਕਾ ਨੇ ਯੂਰਪ ਦੇ ਕਈ ਮੁਲਕਾਂ ਨੂੰ $254 ਪ੍ਰਤੀ ਮੀਟ੍ਰਿਕ ਟਨ ਦੇ ਹਿਸਾਬ ਨਾਲ ਕਣਕ ਵੇਚੀ ਹੈ, ਜੋ 85 ਰੁਪਏ ਦਾ 1 ਡਾਲਰ ਮੰਨ ਕੇ ਕਰੀਬ ਪ੍ਰਤੀ ਕੁਇੰਟਲ ਬਣਦੀ ਹੈ, ਜਦਕਿ ਸਾਡੇ ਇੱਥੇ ਕਣਕ ਦੀ ਕੀਮਤ 2400 ਤੋਂ 2500 ਦੇ ਦਰਮਿਆਨ ਹੈ ਅਤੇ ਕਿਸਾਨ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਕਣਕ ਦੀ ਵੱਧ ਭਾਅ ਦੀ ਮੰਗ ਕਰ ਰਿਹਾ ਹੈ। ਜੇਕਰ ਅਮਰੀਕੀ ਕਣਕ ਸਾਡੀ ਮੰਡੀ ਵਿੱਚ ਆਉਂਦੀ ਹੈ, ਜਿਸ ਤਰ੍ਹਾਂ ਟਰੰਪ ਸਾਡੀ ਮੰਡੀ ਤੇ ਵੱਧ ਅਧਿਕਾਰ ਚਾਹੁੰਦਾ ਹੈ, ਤਾਂ ਇੱਥੋਂ ਦੇ ਕਣਕ ਪੈਦਾ ਕਰਨ ਵਾਲੇ ਕਿਸਾਨ ਦਾ, ਜੋ ਕਿ ਪਹਿਲਾਂ ਹੀ ਵੱਡੀ ਪੱਧਰ ਤੇ ਕਰਜ਼ਾਈ ਹੈ, ਉਸ ਦਾ ਉਜਾੜਾ ਤੈਅ ਹੈ। ਕਪਾਹ ਦਾ ਵੀ 50% ਬਾਹਰੋਂ ਆ ਰਿਹਾ ਹੈ, ਜਿਸ ਨਾਲ ਨਰਮਾ ਕਪਾਹ ਪੈਦਾ ਕਰਨ ਵਾਲੀ ਕਿਸਾਨੀ ਵੀ ਬਰਬਾਦ ਹੋ ਜਾਵੇਗੀ। ਸੇਬ, ਕਾਜੂ, ਬਦਾਮ ਪੈਦਾ ਕਰਨ ਵਾਲੇ ਕਿਸਾਨ ਨੂੰ ਪਹਿਲਾਂ ਹੀ ਭਾਰਤ ਸਰਕਾਰ ਟੈਰਿਫ ਘਟਾ ਕੇ ਘੱਟੇ ਰੋਲਣ ਦੀਆਂ ਤਿਆਰੀਆਂ ਕਰ ਚੁੱਕੀ ਹੈ। ਦਾਲਾਂ ਉੱਪਰ ਟੈਰਿਫ ਘਟਾ ਕੇ ਦਾਲ ਪੈਦਾ ਕਰਨ ਵਾਲਾ ਕਿਸਾਨ ਵੀ ਬਰਬਾਦੀ ਵੱਲ ਧੱਕ ਦਿੱਤਾ ਗਿਆ ਹੈ। ਸਿਰਫ 2024 ਦੇ ਵਿੱਚ ਹੀ ਅਮਰੀਕਾ ਨੇ ਭਾਰਤ ਵਿੱਚ 1.6 ਬਿਲੀਅਨ ਡਾਲਰ ਦਾ ਸਮਾਨ ਭੇਜਿਆ ਹੈ। 868 ਮਿਲੀਅਨ ਡਾਲਰ ਦਾ ਬਦਾਮ, 121 ਮਿਲੀਅਨ ਡਾਲਰ ਦਾ ਪਿਸਤਾ, 21 ਮਿਲੀਅਨ ਡਾਲਰ ਦਾ ਸੇਬ ਅਤੇ 266 ਮਿਲੀਅਨ ਡਾਲਰ ਦਾ ਇਥੋਨਾਲ, ਜਿਸ ਤੋਂ ਬਰਬਾਦੀ ਦਾ ਨਜ਼ਾਰਾ ਕਿਆਸਿਆ ਜਾ ਸਕਦਾ ਹੈ, ਜੋ ਮੌਜੂਦਾ ਵਪਾਰ ਮੁਕਤ ਸੰਧੀ ਨਾਲ ਅਮਰੀਕੀ ਵਸਤਾਂ ਦੇ ਹੜ੍ਹ ਨਾਲ ਬਣੇਗਾ। ਅਮਰੀਕੀ ਖੇਤੀ ਵਸਤਾਂ ਦਾ ਹੜ੍ਹ ਮੁਲਕ ਦੀ ਕਿਸਾਨੀ ਨੂੰ ਹੋਰ ਡੋਬੇਗਾ। ਜਦੋਂ ਸਰਕਾਰ ਬਾਹਰੋਂ ਕੋਈ ਵੀ ਖੇਤੀ ਉਤਪਾਦ ਮੰਗਾਉਂਦੀ ਹੈ, ਤਾਂ ਸਿਰਫ ਉਤਪਾਦ ਹੀ ਨਹੀਂ ਮੰਗਾਉਂਦੀ, ਬਲਕਿ ਬੇਰੁਜ਼ਗਾਰੀ ਵੀ ਵੱਡੇ ਪੱਧਰ ਤੇ ਮੰਗਵਾਉਂਦੀ ਹੈ, ਕਿਉਂਕਿ ਇੱਧਰ ਖੇਤੀ ਉਤਪਾਦਨ ਵਿੱਚ ਲੱਗੇ ਕਿਸਾਨ ਮਜ਼ਦੂਰ ਵਿਹਲੇ ਹੁੰਦੇ ਹਨ, ਜਿਸ ਤੋਂ ਸਾਫ਼ ਹੁੰਦਾ ਹੈ ਕਿ ਹਾਕਮ ਕਿਸ ਦਾ ਵਿਕਾਸ ਚਾਹੁੰਦੇ ਨੇ ਤੇ ਕਿਸ ਦਾ ਵਿਨਾਸ਼। ਆਓ ਹੁਣ ਚਰਚਾ ਕਰਦੇ ਹਾਂ ਮੰਦੀ ਤੇ ਖੇਤੀ ਖੁਰਾਕ ਦੇ ਖੇਤਰ ਦੀ। ਖੇਤੀ ਖੇਤਰ ਤੇ ਕਾਰਪੋਰੇਟ ਤੇ ਵੱਧ ਰਹੇ ਹੱਲੇ ਦਾ ਇੱਕ ਹੋਰ ਅਹਿਮ ਕਾਰਨ ਇਹ ਹੈ ਕਿ ਦੁਨੀਆ ਭਰ ਵਿੱਚ ਆਰਥਿਕ ਮੰਦੀ ਨੇ ਦੁਨੀਆ ਤਰਾਹ ਤਰਾਹ ਕਰਨ ਲਾਈ ਹੋਈ ਹੈ। ਬਹੁਤ ਸਾਰੇ ਬੈਂਕ ਦੁਨੀਆ ਵਿੱਚ ਡੁੱਬ ਰਹੇ ਹਨ। ਭਾਰਤ ਵਿੱਚ ਹੀ ਪਿਛਲੇ ਕੁਝ ਸਾਲਾਂ 'ਚ 80 ਦੇ ਕਰੀਬ ਬੈਂਕ ਜਾਂ ਤਾਂ ਬੰਦ ਹੋ ਚੁੱਕੇ ਨੇ ਜਾਂ ਦੂਸਰੇ ਬੈਂਕਾਂ ਵਿੱਚ ਮਰਜ ਹੋ ਚੁੱਕੇ ਹਨ। ਜਰਮਨੀ ਦੀ ਆਟੋ ਇੰਡਸਟਰੀ ਦੀਆਂ ਟੌਪ ਦੀਆਂ ਕੰਪਨੀਆਂ BMW, Volkswagen ਵਰਗੇ ਮੰਦੀ ਦਾ ਸ਼ਿਕਾਰ ਨੇ। ਇਸ ਦੌਰ ਵਿੱਚ ਹਰ ਖੇਤਰ ਵਿੱਚ ਮੰਦੀ ਦੇ ਬਾਵਜੂਦ ਇੱਕ ਖੇਤਰ ਅਜਿਹਾ ਹੈ ਜਿੱਥੇ ਮੰਦੀ ਦਾ ਕੋਈ ਅਸਰ ਨਹੀਂ, ਬਲਕਿ ਮੁਨਾਫਿਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਉਹ ਖੇਤਰ ਹੈ ਖੁਰਾਕ ਅਤੇ ਪਾਣੀ ਦਾ। ਇਸ ਦੇ ਦੌਰ ਵਿੱਚ ਹੀ 68 ਨਵੇਂ ਖਰਬਪਤੀ ਖੁਰਾਕ ਅਤੇ ਪਾਣੀ ਦੇ ਖੇਤਰ ਵਿੱਚ ਪੈਦਾ ਹੋਏ ਹਨ। ਕਾਰਗਿਲ ਅਤੇ ਨੈਸਲੇ ਵਰਗੀਆਂ ਖੁਰਾਕ ਕੰਪਨੀਆਂ ਨੇ ਅੰਨ੍ਹੇ ਮੁਨਾਫੇ ਕਮਾਏ ਹਨ। ਮੰਦੀ ਕਰਕੇ ਜਿੱਥੇ ਲੋਕ ਲਗਜ਼ਰੀ ਗੁੱਡ ਦੀ ਖਰੀਦ ਘੱਟ ਕਰ ਰਹੇ ਹਨ, ਉੱਥੇ ਹੀ ਜ਼ਰੂਰੀ ਵਸਤਾਂ ਦੇ ਵਿੱਚ ਵੀ ਖਰੀਦ ਲਗਾਤਾਰ ਘਟ ਰਹੀ ਹੈ। ਇੱਥੋਂ ਤੱਕ ਕਿ ਸਾਬਣ, ਟੂਥਪੇਸਟ, ਅੰਡਰਵੀਅਰ, ਬਨਿਆਨ ਤੱਕ ਦੀ ਵਿਕਰੀ ਵਿੱਚ ਵੀ ਗਿਰਾਵਟ ਆਈ ਹੈ, ਪਰ ਇੰਨੀ ਮੰਦੀ ਦੇ ਬਾਵਜੂਦ ਵੀ ਲੋਕਾਂ ਨੇ ਰੋਟੀ ਅਤੇ ਪਾਣੀ ਬਿਨਾਂ ਨਹੀਂ ਸਰਨਾ। ਇਸੇ ਕਰਕੇ ਹੀ ਕਾਰਪੋਰੇਟ ਤੇ ਸਾਮਰਾਜੀ ਮੁਲਕ ਖੇਤੀ ਅਤੇ ਖੁਰਾਕ ਦੇ ਖੇਤਰ ਤੇ ਕਾਬਜ਼ ਹੋਣ ਲਈ ਤਾਰੂ ਹੋ ਰਹੇ ਨੇ ਅਤੇ ਭਾਰਤੀ ਹਾਕਮ ਕਿਸਾਨੀ ਨੂੰ ਤੇ ਪੇਂਡੂ ਖੇਤਰ ਨੂੰ ਹੋਰ ਬਰਬਾਦੀ ਵੱਲ ਧੱਕਣ ਦੀਆਂ ਸਾਮਰਾਜੀਆਂ ਅੱਗੇ ਵਿਛ ਰਹੇ ਹਨ। ਇਸ ਨੂੰ ਵਿਸ਼ਾਲ ਖਾੜਕੂ ਜਨਤਕ ਸੰਘਰਸ਼ਾਂ ਰਾਹੀਂ ਹੀ ਨਜਿੱਠਿਆ ਜਾ ਸਕਦਾ ਹੈ ਅਤੇ ਕਿਸਾਨ ਲਹਿਰ ਨੂੰ ਉਸ ਦੇ ਦੁਸ਼ਮਣ ਸਾਮਰਾਜਵਾਦ ਪ੍ਰਤੀ, ਸਾਮਰਾਜੀਆਂ ਦੇ ਨਾਲ ਮਿਲ ਕੇ ਚੱਲਣ ਵਾਲੇ ਭਾਰਤੀ ਹਾਕਮਾਂ ਪ੍ਰਤੀ ਚੇਤਨ ਕੀਤੇ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਪੂਰਾ ਲੇਖ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਕਮੈਂਟਾਂ ਦਾ ਕਮੈਂਟ ਬਾਕਸ ਵਿੱਚ ਸਵਾਗਤ ਰਹੇਗਾ। ਬਹੁਤ ਬਹੁਤ ਧੰਨਵਾਦ।